ਔਰ ਮੀਆਂ ਸਾਹਿਬ ਬੜਾ ਖੂਬਸੂਰਤ ਸਬਕ ਦਿੱਤਾ ਹੈ ਅੰਜਮ ਭਾਈ।
ਹਾਏ ਹਾਏ, ਹਾਏ ਹਾਏ।
ਕਿ ਸੋਹਣੀ ਸ਼ਕਲ
ਹਾਂ।
ਤੇ ਆਸ਼ਿਕ ਹੋਣਾ ਕਾਹਦੀ ਏ ਦਾਨਾਈ, ਸੋਹਣੀ ਸ਼ਕਲ ਤੇ ਆਸ਼ਿਕ ਹੋਣਾ ਕਾਹਦੀ ਏ।
ਓ ਜੀ ਸਾਡਾ, ਓ ਸਾਡਾ ਤਾਂ ਸਾਰਾ ਪ੍ਰੋਗਰਾਮ ਹੀ ਵੜ ਗਿਆ ਜੀ। ਉਹ ਮੁੰਡਾ ਉਹ ਘੋਟ ਰਿਹਾ ਸੀ ਸਾਗ, ਉਹ ਹਾਂਡੀ ਟੁੱਟ ਗਈ ਤੇ ਉਹ ਸਾਗ ਹੀ ਵਿੱਚ ਜਾ ਪਿਆ ਜੀ।
ਹੋਕਾ ਕਰੋ ਯਾਰ।
ਉਹ ਸਾਗ ਹੀ ਵਿੱਚ ਜਾ ਪਿਆ ਜੀ। ਹਾਏ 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 ਹਾਏ। ਉਧਰੋਂ ਮੀਆਂ ਸਾਹਿਬ ਦਾ ਕਲਾਮ ਚੱਲ ਰਿਹਾ ਸੀਗਾ ਤੇ ਵਿੱਚ
ਅਸਰ ਦਿਖਾਤਾ।
ਹੁਣ ਕਾਹਦੀਆਂ ਮੱਕੀ ਦੀਆਂ ਰੋਟੀਆਂ ਤੇ ਕੀ ਕਰਨੀਆਂ ਵੀ ਜਦੋਂ ਉਹ ਹਾਂਡੀ ਉਹਨੇ ਪਾੜ ਤੀ, ਉਹ ਘੋਟਦਿਆਂ ਘੋਟਦਿਆਂ ਜੀ, ਆਹ ਦੇਖੋ ਨਾ ਜੀ, ਆਹ ਘੋਟਦਿਆਂ ਘੋਟਦਿਆਂ ਘੋਟਣਾ ਮਾਰਿਆ ਵਿੱਚ ਤੇ ਉਹ ਹਾਂਡੀ ਜਾ ਪਾਟ ਗਈ ਤੇ ਉਹ ਹੇਠਲੇ ਪਾਸੋਂ, ਹੇਠਲੇ ਪਾਸੋਂ ਦਿਖਾਈਂ, ਹੇਠਾਂ ਢੇਰ ਲੱਗ ਗਿਆ ਸਾਗ ਦਾ। ਐਡਾ
ਸਾਰੀ ਮਿਹਨਤ ਹੀ ਗਈ ਯਾਰ।
ਐਡਾ ਜਾਬਰ ਸਾਗ ਪੱਕ ਰਿਹਾ ਤੇ ਸਾਰੀ ਦਿਹਾੜੀ ਲਾਈ ਜੀ। ਸੁਬਹ ਅਸੀਂ ਨੌਂ ਵਜੇ ਦੇ ਲੱਗੇ ਆਂ, ਸਾਗ ਤੋੜਿਆ, ਤੁਹਾਡੇ ਸਾਹਮਣੇ ਹੀ ਸੀ ਸਾਰਾ ਕੁਛ, ਤੇ ਬੜੀਆਂ ਰੀਝਾਂ ਦੇ ਨਾਲ ਅਸੀਂ ਪਕਾਇਆ। ਤੇ ਔਰ ਜਿਸ ਟਾਈਮ ਰਿੰਨ੍ਹਿਆ ਤੇ ਉਹ ਘੋਟਣ ਲੱਗੇ ਆ ਨਾ, ਤੇ ਮੁੰਡਾ ਅਣਜਾਣ ਸੀਗਾ ਤੇ ਉਹਨੇ ਇੰਜ ਕਰਕੇ ਕੀਤਾ ਤੇ ਹਾਂਡੀ ਭੰਨ ਤੀ, ਸਾਗ ਸਾਰਾ ਚੁੱਲ੍ਹੇ 'ਚ ਜਾ ਪਿਆ। ਬੂਟਾ ਜਿਵੇਂ ਆਟਾ ਗੁੰਨ੍ਹਦਾ ਸੀ ਉਦਾਂ ਹੀ ਛੱਡ ਕੇ ਜਾ ਕੇ ਮੰਜੇ ਤੇ। ਰਾਣਾ ਵਿਚਾਰਾ ਦਿਹਾੜੀ ਦਾ ਖਪਿਆ, ਉਹ ਜਾ ਕੇ ਲੰਮਾ ਢੇਰ ਹੀ ਢਾਹ ਗਿਆ। ਤੇ ਸਾਡੀ ਕੋਈ ਡਿਸ਼ ਵੀ ਹਜੇ ਸਿਰੇ ਨਹੀਂ ਲੱਗ ਰਹੀ। ਕਮ ਅਸੀਂ ਨਵਾਂ ਚਾਲੂ ਕੀਤਾ ਵੀ ਚਲੋ ਕੋਈ ਡਿਸ਼ ਤੁਹਾਨੂੰ ਸਿਆਲੇ ਦੀ ਦਿਖਾਈਏ ਕੋਈ ਪਿੰਡਾਂ ਦੀ, ਉਹ ਖਬਰੇ ਨਜ਼ਰ ਲੱਗ ਗਈ ਕਿਸੇ ਦੀ, ਸਿਰੇ ਨਹੀਂ ਲੱਗ ਰਹੀ। ਤੇ ਉਹ ਜਿਸ ਟਾਈਮ ਕਾਰੀ ਸਾਹਿਬ ਕਲਾਮ ਪੜ੍ਹ ਰਹੇ ਸੀ, ਕਾਰੀ ਸਾਹਿਬ ਨੇ ਨਾ, ਹਾਂਜੀ, ਕਾਰੀ ਸਾਹਿਬ ਨੇ ਨਾ ਜੀ ਵਿੱਚ ਐਸਾ ਉਹ ਹੋਕਾ ਦਿੱਤਾ ਨਾ ਜੀ, ਉਹ ਉਸ ਹਾਂਜੀ, ਉਹ ਜਿਸ ਟਾਈਮ ਕਲਾਮ ਪੜ੍ਹਿਆ ਨਾ ਤੇ ਹੋਕਾ ਆ ਕੇ ਵੱਜਿਆ, ਮੇਰਾ ਖਿਆਲ ਆ ਵੀ ਉਹ, ਹਾਂ, ਕੱਚੀਆਂ ਹਾਂਡੀਆਂ ਭੰਨ, ਜਿੱਦਾਂ ਕਹਿੰਦੇ ਨਹੀਂ ਸੀਗੇ ਭਲੇ ਵਕਤਾਂ ਦੇ ਵਿੱਚ ਰਾਗ ਦਾ ਬੜਾ ਜ਼ੋਰ ਹੁੰਦਾ ਸੀ। ਕਈ ਦੀਪਕ ਰਾਗ ਸੀ, ਉਹਦੇ ਨਾਲ ਰਾਗ ਗਾਉਂਦੇ ਸੀਗੇ ਤੇ ਚਿਰਾਗ ਜਲ ਜਾਂਦਾ ਸੀ, ਦੀਵਾ ਜਲ ਜਾਂਦਾ ਸੀ। ਤੇ ਫਿਰ ਕਈ ਰਾਗ ਗਾਉਂਦੇ ਸੀ ਬਰਸਾਤੀ ਰਾਗ, ਤੇ ਮੀਂਹ ਪੈ ਜਾਂਦਾ ਸੀ। ਤੇ ਆਹ ਤੁਸੀਂ ਜਿਹੜਾ ਰਾਗ ਸੁਣਿਆ, ਇਹ ਸਾਗੀ ਰਾਗ, ਇਹ ਸਾਗੀ ਰਾਗ ਵੀ ਸਾਗ ਨੂੰ ਜਾ ਪਿਆ, ਸਾਗ ਤੜਫਿਆ ਵਿੱਚ, ਹਾਂਡੀ ਭੰਨ ਤੀ ਸਾਗ ਨੇ। ਐਸਾ ਕੋਈ ਰਾਗ ਕਾਰੀ ਸਾਹਿਬ ਨੇ ਸੁਣਾਇਆ।
ਕੱਚੀ ਗਜਰੇਲੇ ਤੋਂ ਬਾਅਦ।
ਸਾਗ, ਹਾਂ, ਰਾਗੀ ਸਾਗ, ਸਾਗੀ ਰਾਗ, ਸਾਗੀ ਰਾਗ।
ਸਾਗੀ ਰਾਗ ਜੀ। ਤੇ ਕਾਰੀ ਸਾਹਿਬ ਦੀ ਆਵਾਜ਼ ਬੜੀ ਸੋਹਣੀ ਆ, ਰੱਬ ਦੀ ਜ਼ਾਤ ਉਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ। ਅਸੀਂ ਕਿਸੇ ਹੋਰ ਮੌਕੇ ਤੇ ਤੁਹਾਨੂੰ ਸੁਣਾਵਾਂਗੇ, ਅੱਜ ਤਾਂ ਫਿਰ ਪ੍ਰੋਗਰਾਮ ਜੋ ਖਰਾਬ ਹੋ ਗਿਆ।